ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਰੋਡੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਹਾਂ। ਤੇ ਜਾਨਵਰ ਤੁਹਾਡੇ ਕਚਹਿਰੀ ਦੇ ਵਿੱਚ 6 ਆ, 6 ਜਾਨਵਰ ਮੱਝਾਂ ਮਿੱਤਰੋ, ਕੁਝ ਸੂਈਆਂ ਸਵਾਈਆਂ, 4 ਮਈਆਂ ਸੂਈਆਂ ਸਵਾਈਆਂ ਹੋਣਗੀਆਂ, ਇੱਕ ਅਸਰ ਗੱਭਣ ਝੋਟੀ ਚੈੱਕ ਪਾਸ ਦਿਖਾਵਾਂਗੇ, ਇੱਕ ਹੋਰ ਦੁੱਧੋਂ ਡਰਾਈ ਮੈਂਹ ਗੱਭਣ ਦਿਖਾਵਾਂਗੇ। ਸਾਰਿਆਂ ਜਾਨਵਰਾਂ ਦੀ ਡਿਟੇਲ ਕੱਲੇ ਕੱਲੇ ਜਾਨਵਰ ਨੂੰ ਤੋਰ ਫਿਰ ਕੇ ਦੇਖਾਵਾਂਗੇ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਸੋਨੀ ਦੇ ਕੋਲੇ ਇਸ ਟਾਈਮ ਮੌਜੂਦ ਆ। ਸੋਨੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਸਭ ਵਧੀਆ।
ਸਿਹਤਾਂ ਘਰ ਪਰਿਵਾਰ ਬਾਈ?
ਕਿਰਪਾ ਮਹਾਰਾਜ ਦੀ, ਵਧੀਆ ਬਿਲਕੁਲ ਸਰ।
ਚਲੋ ਸ਼ੁਕਰ ਹੈ। ਅੱਛਾ ਸੋਨੀ ਬਾਈ, ਆਪਣਾ ਘਰ ਕਿਹੜੀ ਪੱਤੀ 'ਚ ਰਹਿ ਗਿਆ?
ਆਪਣਾ ਬਾਦਲ ਪੱਤੀ ਚ ਘਰ ਰਹਿ ਗਿਆ ਸਰ ਬਈ, ਰਾਜਿਆਣਾ ਰੋਡ।
ਰਾਜਿਆਣਾ ਰੋਡ ਬਾਦਲ ਪੱਤੀ।
ਬਾਦਲ ਪੱਤੀ।
ਠੀਕ ਆ ਜੀ। ਅੱਛਾ ਸੋਨੀ ਬਾਈ, ਪਹਿਲੇ ਨੰਬਰ ਤੇ ਜਿਹੜੀ ਮੈਂਹ ਖੜੀ ਆ ਯਾਰ ਬਾਈ, ਕੀ ਡਿਟੇਲ ਆ ਇਹਦੀ?
ਇਹਦੀ ਡਿਟੇਲ ਸਰ ਵੀ ਕੱਲ ਸੂਈ ਆ ਇਹ
ਠੀਕ ਆ।
ਰਾਤ।
ਰਾਤ ਬੱਚਾ ਕੱਟਾ ਦੇਗੀ ਕੱਟੀ?
ਹਾਂਜੀ। ਬੱਚਾ ਕੱਟਾ ਦੇਗੀ।
ਠੀਕ ਆ।
ਇਹ ਇੱਕ ਇਹ ਹਰਿਆਣੇ ਦੀ ਆਪ ਹੈਗੀ ਆ।
ਹਰਿਆਣੇ ਦੀ ਆਪ ਆ ਹੈ ਜੀ?
ਹਾਂਜੀ, ਹਰਿਆਣੇ ਦੀ ਆਪ ਆ ਇਹ।
ਠੀਕ ਆ ਬਾਈ। ਅੱਛਾ ਬਾਈ, ਇਹਦਾ ਥੱਲੇ ਕੀ ਦੁੱਧ ਦਾ ਰਿਕਾਰਡ ਦੱਸਿਆ, ਕੀ ਪੀਕ ਲੈਵਲ ਦੱਸਿਆ ਇਹਦਾ?
ਦੁੱਧ ਦਾ ਇਹਦਾ 17 ਕਿਲੋ 18 ਕਿਲੋ ਦਾ ਪੀਕ ਲੈਵਲ ਦੱਸਿਆ।
ਠੀਕ ਆ। ਝੋਟੀ ਦੇ ਵੀ ਸਕਦੀ ਵੱਡੀ ਵੱਡੀ ਵੀ ਚੰਗੀ।
ਤੇ ਬਾਕੀ ਅੰਗ ਪੈਰ ਚੰਗੇ ਆ, ਦੇ ਵੀ ਦੇ ਕੋਈ ਬਾਹਲਾ ਨਹੀਂ ਗਿਆ ਇਹਨੂੰ 17 18 ਕਿਲੋ।
ਠੀਕ ਆ। ਸੂਆ ਕਿੰਨਵਾਂ ਸੂਈ ਆ ਬਾਈ ਇਹ?
ਸੂਆ ਤੀਜਾ ਸੂਈ ਆ ਵੀਰ।
ਤੀਜਾ ਸੂਆ ਸੂਈ ਆ। ਅੱਛਾ ਬਾਈ, ਇਹਦੇ ਕੋਈ ਸੀਮਨ ਦੇ ਬਾਰੇ ਪੁਖਤਾ ਜਾਣਕਾਰੀ ਹੈ ਕਿ ਨਹੀਂ?
ਨਹੀਂ, ਸੀਮਨ ਬਾਰੇ ਕੋਈ ਪੁਖਤਾ ਜਾਣਕਾਰੀ ਨਹੀਂ।
ਤੇ ਠੀਕ ਆ ਬਾਈ ਜੀ। ਚਵਾ ਕਿਵੇਂ ਲੱਗਾ ਵਾ ਜੀ?
ਚਵਾ ਬਹੁਤ ਸੋਹਣਾ ਹੈ, ਤੋਰੀ ਮੋਟਰਾਂ ਵਾਂਗੂ ਚੱਲਦੀ ਆ।
ਓਕੇ ਆ, ਪੋਲੀ ਆ ਜਮਾ ਹੈ ਜੀ। ਠੀਕ ਆ ਬਾਈ, ਠੀਕ ਆ ਜੀ। ਲੈ ਵੀ ਮਿੱਤਰੋ ਦੇਖ ਸਕਦੇ, ਧਾਰਾਂ ਮਾਰਦੀ ਹੈ ਬਾਈ ਦੋ ਦੋ?
ਬਿਲਕੁਲ ਮਾਰੋ ਜੀ ਸਰ, ਭੁੱਲਰ ਮਾਰ ਦਿਓ ਧਾਰਾ।
ਮਾਰੀ ਚੱਲੋ ਫਿਰ ਜਿਹੜੀ ਜਿਹੜੀ ਸੂਈ ਆ। ਹਾਂ, ਪਸਮਾ ਦਾ ਕਰਾਇਆ ਹੋਇਆ, ਮਾਰ ਦਿਓ ਧਾਰਾਂ।
ਧਾਰਾ ਮਾਰ ਦਿਓ।
ਠੀਕ ਆ ਜੀ। ਨਹੀਂ, ਬੱਚਾ ਲਾਉਣਾ ਪੈਣਾ।
ਬੱਚਾ ਲਾ ਦੇ।
ਲੈ ਮਿੱਤਰੋ, ਬੱਚਾ ਲਾ ਕੇ ਤੁਹਾਨੂੰ ਧਾਰਾਂ ਵਿਖਾ ਦਿੰਦਾ ਮੈਂ, ਜਿਹੜੀ ਜਿਹੜੀ ਸੂਈ ਆ ਮੈਂ ਉਹਦੇ ਜ਼ਰੂਰ ਥਣ ਪਾਸ ਕਰਾ ਦਿੰਦਾ ਹੁੰਦਾ ਮੈਂ। ਆਹ ਵੇਖ ਲਓ ਮੈਂ। ਠੀਕ ਆ ਜੀ। ਓਕੇ, ਦੂਜਿਆਂ ਦੀਆਂ ਮਾਰ ਦਿਓ ਵੀਰੇ। ਇਹ ਗੱਲ ਚਵਾ ਹੀ ਦੱਸ ਦਿੰਦਾ ਮੈਂ ਇਹਦਾ ਦੁੱਧ ਕੀ ਕੱਢੂਗੀ।
ਚਵਾ ਤਾਂ ਬਹੁਤ ਸੋਹਣਾ ਹੈ।
ਕਿਉਂ ਬਾਈ, ਚਵਾ ਚੰਗਾ ਮੈਂ ਇਹਨੂੰ ਬਾਈ। ਠੀਕ ਆ ਬਾਈ, ਇਹਦਾ ਰੇਟ ਕੀ ਰਹੂਗਾ?
ਦੁੱਧ ਰੇਟ ਫੋਨ ਤੇ ਹੋਊਗਾ ਸਰ ਵੀ ਸਾਰੀਆਂ ਦਾ ਹੀ।
ਓਕੇ ਠੀਕ ਆ ਜੀ। ਅੱਛਾ, 2 ਨੰਬਰ ਤੇ ਮੈਂਹ ਸੋਨੀ ਬਾਈ ਜਿਹੜੀ
2 ਨੰਬਰ ਤੇ ਜਿਹੜੀ ਮੱਝ ਹੈਗੀ ਹੈ ਸਰ ਵੀ, ਇਹ ਨੀਲੀ ਰਾਵੀ ਨੂੰ ਟੱਚ ਕਰਦੀ ਹੈ।
ਜੀ,
ਸੂਈ ਨੂੰ ਇਹਨੂੰ ਹੋ ਗਏ ਅੱਜ 11 ਦਿਨ।
11 ਦਿਨ। ਬੱਚਾ ਇਹਦੇ ਮਗਰ ਕੀ ਆ ਗਿਆ ਜੀ?
ਦੁੱਧ ਬੱਚਾ ਇਹਦੇ ਮਗਰ ਆਹ ਵਾਲੀ ਕੱਟੀ ਆ।
ਠੀਕ ਆ, ਨੀਲੀ ਰਾਵੀ ਦੀ ਹੋਈ।
CRBI ਦੀ 480 ਨੰਬਰ ਬੁੱਲ ਦੀ।
ਠੀਕ ਹੈ, ਕਿਹੜੇ ਦੀ ਬਾਈ?
CRBI ਦੀ।
CRB 480 number ਬੁੱਲ ਦੀ ਹੈ।
ਬੋਲਦੀ, ਹਾਂਜੀ।
ਠੀਕ ਆ। ਅੱਛਾ ਬਾਈ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਸੂਆ ਤੀਜਾ ਸੂਈ ਹੈ ਸਰਬੇ, 14 ਕਿਲੋ ਪ੍ਰੋਪਰ ਦੁੱਧ ਕੰਡੇ ਵਾਲਾ ਤਿਆਰ ਆ, ਬਿਲਕੁਲ ਕੰਡੇ ਤੇ ਰੱਖ ਕੇ, ਕੋਈ ਬਾਲਟੀ ਵਾਲਾ ਅੰਦਾਜ਼ਾ ਨਹੀਂਗਾ।
ਐਨ ਕੰਡੇ ਲਾਉਂਦੀ ਆ। ਠੀਕ ਆ ਬਾਈ ਜੀ। ਠੀਕ ਆ, ਚਵਾ ਕਿਵੇਂ ਆ ਇਹਨੂੰ ਜੀ?
ਜਵਾਬ ਮੈਂ ਤੈਨੂੰ ਕਹਿ ਵੀ ਸਿਰਾ।
ਇੱਕ ਨੰਬਰ ਆ ਹੈ। ਆ ਇਹਦੀ ਆ ਗਈ ਮਿੱਤਰੋ ਨੀਲੀ ਰਾਵੀ ਦੀ CRB ਦੀ 480 ਨੰਬਰ ਦੀ ਕੱਟੀ ਇਹਦੇ ਮਗਰ, ਤੇ 14 ਕਿਲੋ ਦੁੱਧ ਲਾਉਂਦੀ ਪਈ ਆ।
ਇਹ ਆ ਨੀਲੀ ਰਾਵੀ ਕੱਟੀ ਆ।
ਇਹ ਪੂਰਾ ਐਨ ਕੰਡੇ ਤੇ ਜਿਹੜਾ ਕਰਮਾਂ ਵਾਲੀ ਚੜਾਉਂਦੀ ਆ ਮਿੱਤਰੋ, ਦੇਖ ਸਕਦੇ ਲੇਵੇ ਭਾਂਡੇ ਵਾਲਾ ਸਾਫ ਸੁਥਰੀ ਆ। ਤੇ ਬਾਈ ਪਾਸਾ ਹੈਗਾ ਕਿ ਮੈਨੂੰ ਲੱਗਦਾ?
ਨਹੀਂ, ਉਹ ਵੈਸੇ ਬੱਚੇ ਦੇ ਮੂੰਹ ਮਾ ਮਾਰਨ ਕਰਕੇ ਹੈਗਾ, ਜ਼ਿਆਦਾ ਨਹੀਂਗਾ, ਮਾਮੂਲੀ ਜਾਣੀ ਉਹ ਲੱਗਦਾ।
ਓਕੇ, ਠੀਕ ਆ ਜੀ। ਇਹਦਾ ਸੂਆ ਕਿੰਨਵਾਂ ਸੀਗਾ ਬਾਈ?
ਸੂਆ ਤੀਜਾ ਸਰ।
ਠੀਕ ਆ ਬਾਈ, ਇਹਦੇ ਮਾਰ ਆਲੂਗੀ ਧਾਰਾਂ ਕਿ ਨਹੀਂ ਬਾਈ?
ਮਰਾ ਲੂਗੀ ਧਾਰਾਂ, ਛੱਡ ਕੇ ਬੱਚਾ ਮਾਰਦੇ, ਬੱਚਾ ਛੱਡ ਦੇਣੇ ਨਾਲ ਕੋਈ ਧਾਰਾ ਮਰਾਊਗੀ।
ਮਾਰੀ ਮਾਰੀ। ਹਾਂ, ਲਓ ਜੀ, ਇਹ ਵੀ 2 ਨੰਬਰ ਵਾਲੀ ਦੀਆਂ ਵੀ ਬੱਚਾ ਛੱਡ ਕੇ ਤੁਹਾਨੂੰ ਧਾਰਾਂ ਜਿਹੜੀਆਂ ਜ਼ਰੂਰ ਵਿਖਾ ਦਿੰਦਾ ਮੈਂ। ਠੀਕ ਆ ਬਾਈ। ਅੱਛਾ ਸੋਨੀ ਬਾਈ, ਜਿਹੜੀ 3 ਨੰਬਰ ਤੇ ਮੈਂ ਆਪਾਂ ਉਹਦੇ ਬਾਰੇ ਕਰੀਏ ਗੱਲਬਾਤ ਓਨਾ ਚਿਰ ਬਾਅਦ। ਠੀਕ ਆ।
3 ਨੰਬਰ ਤੇ ਸਰਬੇ ਦੂਜਾ ਸੂਆ ਝੋਟੀ ਆ।
ਠੀਕ ਆ।
ਇਹ ਕੱਲ ਰਾਤ ਸੂਈ ਆ।
ਕੱਲ ਰਾਤ ਸੂਈ ਆ ਹੈ ਜੀ। ਠੀਕ ਆ।
ਹਾਂਜੀ, ਇਹਦੇ ਥੱਲੇ ਹੁਣ 9 ਕਿਲੋ ਦੇ ਲਗਭਗ 8-9 ਕਿਲੋ ਬੋਲਾ ਹੋਊਗਾ।
ਬੋਲਾ ਮਾੜਾ ਵੀ ਪ੍ਰੋਪਰ ਹਜੇ ਖਾਲੀ ਨਹੀਂ ਕੀਤੀ ਹੋਣੀ ਆ।
ਪ੍ਰੋਪਰ ਨਹੀਂ ਖਾਲੀ ਕੀਤੀ ਹਜੇ। ਇਹਦੇ ਮਗਰ ਕੱਟੀ ਚੰਗੇ ਸੀਮਨ ਦੀ ਹੈਗੀ ਆ।
ਠੀਕ ਆ। ਠੀਕ ਆ ਜੀ। ਇਹ ਸੂਆ ਕਿੰਨਵਾਂ ਝੋਟੀ ਸੂਈ ਆ ਬਾਈ?
ਸੂਆ ਦੂਜਾ ਵੀਰੇ।
ਦੂਜਾ ਸੂਆ। ਇਹ ਫਿਰ ਕਿਹੜੇ ਇਲਾਕੇ ਦੀ ਆ ਜੀ?
ਇਹ ਆਪਣੇ ਏਰੀਏ ਦੀ ਹੋਈ ਹੈ ਜੀ।
ਇਹ ਆਪਣੇ ਏਰੀਏ ਦੀ। ਠੀਕ ਆ ਬਾਈ। ਚਵਾ ਇਹਨੂੰ ਵੀ ਚੰਗਾ ਬਾਈ?
ਚਵਾ ਬਹੁਤ ਸੋਹਣਾ ਲੱਗਿਆ, ਬਹੁਤ ਸੋਹਣਾ ਲੱਗਿਆ।
ਠੀਕ ਆ ਬਾਈ, ਠੀਕ ਆ, ਠੀਕ ਆ ਜੀ। ਅੱਛਾ ਬਾਈ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਵੀ ਫੋਨ ਤੇ ਹੀ ਰਹੂਗਾ।
ਠੀਕ ਆ ਬਾਈ। ਦੁੱਧ ਤਾਂ ਇਹ ਵੀ 12-13 ਕਿਲੋ ਦੇ ਜੂਗੀ।
ਦੁੱਧ 13-14 ਕਿਲੋ, 13 13.5 ਕਿਲੋ ਆਰਾਮ ਨਾਲ ਖੁੱਲਾ ਕੱਢ ਦੂਗੀ।
ਕਰੂ ਕੱਦ ਕਾਠੀ ਵਾਲੀ ਪੰਤਰ ਵਾਲੀ ਝੋਟੀ ਆ।
ਚੰਗੇ ਕੱਦ ਕਾਠ ਵਾਲੀ, ਸਿੰਗ ਬੰਨੇ ਦੀ ਸੋਹਣੀ ਹੈ ਕੱਟੀ।
ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਮੈਂ।
ਕੋਹੇ ਨੂਰ ਦੀ ਇਹਦੇ ਮਗਰ ਕੱਟੀ ਹੈ ਸਰ।
ਠੀਕ ਆ ਬਾਈ। ਕਹਿੰਦੇ ਜੀ ਬਾਈ ਕੋਹੇ ਨੂਰ ਦੀ।
ਸਰ ਭੁੱਲਰ ਠਾ ਕੇ ਵਿਖਾ ਦੇ ਕੋਹੇ ਨੂਰ ਦੀ।
ਠੀਕ ਆ ਬਾਈ। ਲੈ ਮਿੱਤਰੋ, ਕੋਹੇ ਨੂਰ ਦੀ ਇਹਦੇ ਮਗਰ ਕੱਟੀ ਆ ਗਈ ਕਰਮਾਂ ਵਾਲੀ ਦਾ। ਰਾਤ ਹੀ ਸੂਈ ਆ ਹਨਾ ਜੀ?
ਹਾਂ, ਇਹ ਕੱਲ ਰਾਤ ਸੂਈ ਹੈ।
ਜੇਰ ਜੂਰ ਡਨ ਪਾਤੀ ਇਹਨੇ?
ਜੇਰ ਜੂਰ ਬਿਲਕੁਲ ਪ੍ਰੋਪਰ ਡਨ ਆ ਸਾਰੀਆਂ ਦੀ।
ਓਕੇ ਓਕੇ ਜੀ, ਠੀਕ ਆ ਜੀ। ਲੈ ਬਾਈ ਮਾਰੀਏ ਛੱਡੀ ਬੱਚਾ ਇਹਦੇ ਵੀ ਥੱਲੇ, ਇਹਦੇ ਵੀ ਚਵਾ ਤੁਹਾਨੂੰ ਵਿਖਾ ਦਿੰਦਾ ਮਿੱਤਰੋ।
ਕੱਟੀ ਦੀ ਹਾਈਟ ਲੈਂਥ ਬਹੁਤ ਜ਼ਿਆਦਾ ਆ, ਜੈਡ ਬਲੈਕ ਬਿਲਕੁਲ, ਮਾੜਾ ਜਿਹਾ ਪੂਛ ਤੇ ਹੈਗੇ ਚਾਰ ਕੁ ਵਾਲ।
ਹਾਂ, ਜੈਡ ਬਲੈਕ ਹੀ ਆ ਕਿ ਪੂਛ ਤੇ ਹੈਗੇ ਵਾਲ? ਠੀਕ ਬਾਈ, ਠੀਕ ਹੈ। ਲੈ ਮਿੱਤਰੋ, ਤਾਜੀ ਬਿਲਕੁਲ ਝੋਟੀ ਇਹ ਵੀ ਕਰਮਾਂ ਵਾਲੀ, ਹਜੇ ਕੱਲ ਰਾਤ ਹੀ ਬੱਚੇ ਨੂੰ ਜਨਮ ਦਿੱਤਾ ਹੈ, ਤਾਂ ਫਿਰ ਘਿਓ ਘੀ ਕਹਿ ਸਕਦੇ ਜਿਵੇਂ ਹਰਿਆਣੇ ਵਾਲੇ ਕਹਿੰਦੇ ਹੁੰਦੇ ਆ।
ਹਾਂਜੀ ਹਾਂਜੀ, ਬਸ ਅਜੇ ਤਾਂ ਬੋਲਾ।
ਠੀਕ ਆ ਬਾਈ, ਦੂਜਿਆਂ ਦੀਆਂ ਮਾਰ ਦੇ ਵੀਰੇ।
ਬਸ ਠੀਕ ਹੈ ਜੀ।
ਬੱਚੇ ਤੇ ਦਿਖਾ ਦੇ ਬੱਚਾ ਜੀ, ਉਹ ਚੱਟ ਦੀ ਬੱਚਾ ਵੀ।
ਲੈ ਮਿੱਤਰੋ, ਬੱਚਾ ਬੁੱਚਾ ਵੀ ਵੇਖ ਲਓ, ਕਰਮਾਂ ਵਾਲੀ, ਐਨ ਓਕੇ ਦੀ ਰਿਪੋਰਟ ਆ। ਇਹ ਹੋ ਗਈ 3 ਨੰਬਰ ਤੇ। ਅੱਛਾ ਬਾਈ, ਜਿਹੜੀ ਬੰਨ੍ਹ ਦੇ ਵੀਰੇ ਬਸ ਬੱਚਾ ਇਹਦਾ। ਜਿਹੜੀ ਨੀਲੀ ਰਾਵੀ ਦੀ ਝੋਟੀ ਆ ਬਾਈ?
ਇਹ ਸਰਬੇ ਨੂੰ ਲਗਭਗ ਮਹੀਨਾ ਕੁ ਹੋ ਗਿਆ ਸੂਈ ਨੂੰ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਆ ਜੀ ਹੁਣ ਇਹਦੇ ਥੱਲੇ?
ਇਹਦੇ ਥੱਲੇ ਦੁੱਧ ਤਿਆਰ ਹੈਗਾ 9 ਕਿਲੋ।
ਠੀਕ ਆ।
ਇਸ ਟਾਈਮ ਤਿਆਰ ਹੈ, 10 ਪਲੱਸ ਸੀਗਾ, ਆਪਣੇ ਘਰੇ ਆ ਕੇ ਥੋੜਾ ਜਿਹਾ ਪਿੱਛੇ ਹਟ ਗਈ।
ਠੀਕ ਆ ਬਾਈ।
ਕਿਉਂਕਿ ਬੱਚਾ ਇਹਦੇ ਮਗਰ ਕੱਟਾ ਹੈ।
ਅੱਛਾ, ਬੱਚਾ ਇਹਦੇ ਮਗਰ ਕੱਟਾ ਜੀ? ਮਹੀਨੇ ਦਾ ਸੂਆ ਇਹਦਾ ਹੈ?
1 ਮਹੀਨੇ ਦਾ ਸੂਆ, ਹਾਂ।
ਠੀਕ ਆ। ਦੁੱਧ 9 ਕਿਲੋ ਐਨ ਕੰਡੇ ਲਾਉਂਦੀ ਹੈ
ਦੁੱਧ ਹੁਣ ਇਸ ਟਾਈਮ 9 ਕਿਲੋ ਹੈ, ਪਰ ਆਪਾਂ 10 ਪਲੱਸ ਚੋ ਕੇ ਲੈ ਕੇ ਆਏ ਹਾਂ।
ਠੀਕ ਆ। ਇਹਨੂੰ ਵੀ ਠੀਕ ਆ ਬਾਈ, ਠੀਕ ਆ।
ਚਵਾ ਬਹੁਤ ਸੋਹਣਾ ਲੱਗਿਆ, ਬੜੇ ਸ਼ਾਨਦਾਰ ਚਵਾਈ ਹੈ ਇਹਦੀ।
ਝੋਟੀ ਦੇ ਹਨਾ?
ਕਰੈਕਟਰ ਚੰਗੇ ਆ ਇਹਦੇ। ਬਾਕੀ ਚੰਗੇ ਸਾਡੇ ਇਹ ਰੋਡੇ ਲਾਈਨ ਦੀ ਆ, ਪਰ ਇਹ ਪ੍ਰੋਪਰ ਨਹੀਂ ਪਤਾ ਕਿਹੜੇ
ਠੀਕ ਆ ਜੀ, ਠੀਕ ਆ ਬਾਈ। ਇਹ ਸੂਆ ਦੂਜਾ ਹੀ ਹੈ ਬਾਈ?
ਸੂਆ ਨਹੀਂ, ਇਹ ਪਹਿਲਾ।
ਪਹਿਲਣ ਝੋਟੀ, ਠੀਕ। ਬੰਨ੍ਹ ਦੇ ਵੀਰੇ, ਬੰਨ੍ਹ ਦੇ ਬਸ, ਕੋਈ ਨਾ। ਇਹ ਪਹਿਲਣ ਹੀ ਹੈ, ਹੈਂ?
ਪਹਿਲਣ, ਚਾਰ ਦੰਦ।
ਠੀਕ, ਚਾਰ ਦੰਦ ਦਾ ਮੂੰਹ, ਕਿਆ ਬਾਤ ਹੈ, ਠੀਕ ਆ। ਔਲ ਕਰਦੀ ਧਲਿਆਰੇ ਦੀ ਹੈ ਨਾ?
ਥੋੜਾ ਧਲਿਆਰੇ ਤੋਂ ਕਰਦੀ ਹੈ।
ਹੁੰਦਾ ਜਿਹੜਾ ਆਪਾਂ ਹੁਣ ਨਹੀਂ ਪਾਇਆ ਨਾ ਕਈ ਵਾਰੀ ਉਹ। ਚੱਲ ਪੁੱਤ ਚੱਲ। ਮਾਰਕਿੰਗ ਮੂਰਕਿੰਗ ਜਾਇਜ਼ ਆ?
ਮਾਰਕਿੰਗ ਬਹੁਤ ਹੈ, ਇਹ ਆਪਣੇ ਰੋਡੇ ਲਾਈਨ ਦੀ ਕਿਸੇ ਵੀ ਸਾਹਨ ਦੀ ਹੈਗੀ ਹੈ, ਇਹ ਪ੍ਰੋਪਰ ਨਹੀਂ ਹੈਗਾ ਜਾਣਕਾਰੀ ਨਹੀਂ ਪੁਖਤਾ, ਉਹਨਾਂ ਨੂੰ ਵੀ ਨਹੀਂ ਹੈਗੀ ਸੀ।
ਵੀ ਇਹਦੀ ਜਾਣਕਾਰੀ ਨਹੀਂ ਪੁਖਤਾ ਅੱਛਾ ਬਾਈ, ਇਹਦਾ ਵੀ ਬੱਚਾ ਲਾ ਦਈਏ?
ਇਹ ਬੱਚਾ ਲਾ ਦਿਓ ਸੰਜੀਵ।
ਹਾਂ, ਲਾ ਦਿਓ।
ਉਰੇ ਮਾੜਾ ਜਿਹਾ ਇੱਧਰ ਝੋਟੀ ਦੇ ਸੰਨ ਚ ਖੜ ਜਾ।
ਭੀੜੀ ਕਰਨ ਵਾਲੀ ਆ ਮੈਂ ਬੱਲੀ ਬਾਈ।
ਚੱਲ ਇਹਨੂੰ ਪਰੇ ਕਰ ਦਿੰਦੇ ਇੱਧਰ।
ਬਸ ਵੀਰੇ, ਮਾਰ ਦੇ ਧਾਰਾਂ।
ਹਾਂ।
ਦੂਜੀਆਂ ਮਾਰ ਦੇ ਵੀਰੇ।
ਇਹਦੀ ਤਾਂ ਚਵਾਈ ਨਾ ਦੋ ਦੀ ਮੋਟਰ ਵਰਗੀ ਚੱਲਦੀ ਹੈ।
ਚਵਾਇਆ ਸਾਰੇ ਮਈਆਂ ਦਾ ਚੰਗਾ
ਹੈ। ਥੋੜੀ ਜਿਹੀ ਨਾ ਮਤਲਬ
ਬਸ ਠੀਕ ਹੈ। ਐਸਾ ਇਹ ਹੋ ਗਈ ਚਾਰ ਦੰਦ, ਪਹਿਲਾ ਸੂਆ, ਰੇਟ ਇਹਦਾ ਵੀ ਫੋਨ ਤੇ, ਸੂਆ, ਮਹੀਨੇ ਦਾ ਦੁੱਧ 9 ਕਿਲੋ। ਅੱਛਾ ਬਾਈ, ਜਿਹੜੀ ਆ ਅਸਰ ਝੋਟੀ ਹੈ, ਕਿੰਨੇ ਦੀ ਗੱਭਣ?
ਅਸਰ ਝੋਟੀ ਸਰਬੇ 3 ਮਹੀਨੇ ਦੀ ਗੱਭ ਆ।
ਠੀਕ ਆ।
ਚੌਥਾ ਮਹੀਨਾ ਲੱਗ ਗਿਆ ਹੋਇਆ ਇਹਨੂੰ। ਚੈੱਕ ਪਾਸ ਹੈ ਵੀਰੇ।
ਠੀਕ ਆ ਵੀਰੇ। ਅੱਛਾ, ਥਣ ਪੰਜ ਆਂਦੇ ਹਨਾ?
ਥਣ ਇਹਦੇ ਪੰਜ ਹੈ, ਥੋੜਾ ਜਿਹਾ ਇੱਕ ਪੰਜਵਾਂ ਥਣ ਛੋਟਾ ਜਿਹਾ ਦਿਖਾਉਂਦੀ ਹੈ ਨਾਲ।
ਫੋਟ ਹੈਗੀ ਹੈ ਜੀ।
ਫੋਟ ਜੀ ਹੈਗੀ।
ਠੀਕ ਆ ਬਾਈ, ਉਮਰ ਕਿੰਨੀ ਦੀ ਹੋ ਗਈ ਬਾਈ ਕੱਟੀ ਇਹ?
ਉਮਰ ਇਹਦੀ ਦੋ ਦੰਦ ਆ ਸਰਬੇ।
ਠੀਕ ਆ ਬਾਈ, ਠੀਕ ਆ। ਤੇ ਇਹਦਾ ਵੀ ਰੇਟ ਫਿਰ ਫੋਨ ਤੇ?
ਇਹਦਾ ਵੀ ਰੇਟ ਫੋਨ ਤੇ ਆ। ਚੱਲ ਖੋਲਣ ਨੂੰ ਰਹਿਣ ਦੇ, ਮੈਂ ਖਿੱਚ ਤੂੰ ਨਾ ਕਰੇ।
ਰਹਿਣ ਦੋ, ਰਹਿਣ ਦੋ।
ਦੂਜੀ ਮੱਝ
ਡਰੂਗੀ ਝੋਟੀ, ਡਰਦੀ ਆ, ਰਹਿਣ ਦੋ। ਲੈ ਮਿੱਤਰੋ, ਇਹਦੀ ਥੱਲੋਂ ਝੋਲੀ ਝਾਲੀ ਵਿਖਾ ਦਿੰਦਾ ਤੁਹਾਨੂੰ। ਸਿੰਗ ਬਹੁਤ ਸੋਹਣਾ ਕੱਟੀ।
ਸਿੰਗ ਬੜਾ ਸੋਹਣਾ, ਚੰਗੇ ਕਿਸੇ ਖਾਨਦਾਨ ਦੀ ਕੱਟੀ ਹੈ, ਪਰ ਇਹਦਾ ਪ੍ਰੋਪਰ ਆਪਾਂ ਨੂੰ ਨਹੀਂ ਪਤਾ।
ਓਕੇ, ਅੱਛਾ, ਆ ਮੈਂਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਮੱਝ ਹੈਗੀ ਹੈ 7 ਮਹੀਨੇ ਦੀ ਗੱਭ ਆ ਸਰਵੇ।
ਠੀਕ ਆ, ਦੁੱਧੋਂ ਡਰਾਈ ਆ।
ਦੁੱਧ ਤੋਂ ਡਰਾਈ ਹੈ।
ਠੀਕ ਆ।
ਇਹਦਾ 15 ਕੁ ਕਿਲੋ ਦੁੱਧ ਉਹਨਾਂ ਨੇ ਲਗਭਗ ਚੋਇਆ ਹੋਇਆ।
ਸੂਆ ਕਿੰਨਵਾਂ ਬਾਈ ਇਹ?
ਸੂਆ ਇਹਦਾ ਤੀਜਾ ਸੂਣਾ ਹੀ ਹੈ।
ਤੀਜਾ ਸੂਆ ਸੂਣੀ ਆ।
ਆਪਣੇ ਆਪ ਦੇ ਵਾਕਫ ਬੰਦੇ ਤੋਂ ਹੀ ਆਈ।
ਤੇ ਠੀਕ ਆ ਬਾਈ, ਤੇ 7 ਮਹੀਨੇ ਕੰਪਲੀਟ ਆ ਜੀ?
7 ਮਹੀਨੇ ਕੰਪਲੀਟ ਆ, 8ਵਾਂ ਮਹੀਨਾ ਇਹਨੂੰ ਸ਼ੁਰੂ ਹੋ ਜਾਣਾ ਹੈ 5-6 ਤਰੀਕ ਨੂੰ।
ਠੀਕ ਆ ਬਾਈ। ਅੱਛਾ ਬਾਈ, ਇੱਕ ਬੇਨਤੀ ਆ, ਜਿਹੜੇ ਦੋਵੇਂ ਪਸ਼ੂ ਗੱਭਣ ਆ, ਆਪਾਂ ਚੈੱਕ ਕਰਵਾਏ ਤੋਂ ਬਿਨਾਂ ਨਹੀਂ ਇੱਥੋਂ ਦੇਣੇ।
ਇੱਥੋਂ ਚੈੱਕ ਕਰਵਾ ਕੇ
ਹਾਂ, ਇੱਥੋਂ ਚੈੱਕ ਕਰਵਾ ਕੇ ਰੱਸਾ ਫੜਾਉਣਾ, ਮੈਂ ਬੇਨਤੀ ਆ ਬਸ ਜੀ।
ਚੈੱਕ ਕਰਵਾ ਕੇ, ਥਣ ਚੈੱਕ ਕਰਵਾ ਕੇ।
ਹਾਂ, ਬਸ ਇਹ ਦੋ ਚੀਜ਼ਾਂ ਦੀ ਬਾਈ ਜੀ, ਗਾਂਹ ਦੀ ਗੱਲ ਅਗਲੇ ਦੀ ਕਿਸਮਤ ਆ। ਇਹ ਜਾਨਵਰ ਸੀ ਬਾਈ ਸੋਨੀ, ਨੰਬਰ ਸਾਂਝਾ ਕਰ ਦਈਏ।
ਹਾਂਜੀ ਵੀਰੇ, 96462 05925।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
96462 05925।
ਹਾਂਜੀ। ਠੀਕ ਹੈ ਬਾਈ, ਇਸ ਨੰਬਰ ਤੇ ਗੱਲਬਾਤ ਕਰਨੀ ਆ ਬਾਈ ਮਿੱਤਰੋ ਤੁਸੀਂ ਬਾਈ ਦੇ ਨਾਲ, ਪਿੰਡ ਰੋਡੇ, ਜ਼ਿਲ੍ਹਾ ਮੋਗਾ। ਧੰਨਵਾਦ।